U S C I S, United States Citizenship and Immigration Services, ਉਹਨਾਂ ਦੇ ਵੱਲੋਂ ਇੱਕ ਹਦਾਇਤ ਦਿੱਤੀ ਗਈ ਹੈ ਔਰ ਇਹ ਹਦਾਇਤ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਕੀਤੀ ਗਈ ਹੈ। ਇੱਕ ਨੋਟਿਸ ਹੈ ਜਿਹੜਾ ਉਹ ਲਿਖਿਆ ਗਿਆ। ਉਹ ਕਹਿੰਦੇ ਸਾਰੇ ਅਮਰੀਕਾ ਦੇ ਵਿੱਚ ਰਹਿਣ ਵਾਲੇ ਜਿਹੜੇ ਲੋਕ ਨੇ, ਜਿਹੜੇ ਸਿਟੀਜ਼ਨ ਨਹੀਂ ਹੈਗੇ ਅਮਰੀਕਾ ਦੇ, ਉਹਨਾਂ ਦਾ ਕੋਈ ਵੀ ਕੇਸ ਸਾਡੇ ਕੋਲੇ ਪੈਂਡਿੰਗ ਹੈ ਤਾਂ ਉਹ ਜੇ ਆਪਣਾ ਐਡਰੈਸ ਬਦਲਦੇ ਨੇ ਤਾਂ ਸਾਨੂੰ ਦਸ ਦਿਨਾਂ ਦੇ ਵਿੱਚ ਵਿੱਚ ਨੋਟੀਫਾਈ ਕਰਨ ਕਿ ਹੁਣ ਉਹ ਕਿੱਥੇ ਰਹਿੰਦੇ ਨੇ। ਅਕਸਰ ਹੁੰਦਾ ਕੀ ਹੈ ਕਿ ਜਦੋਂ ਕੋਈ ਵਿਅਕਤੀ ਐਡਰੈਸ ਬਦਲਦਾ ਹੈ, ਉਹ ਪੋਸਟਲ ਸਰਵਿਸਿਜ਼ U S P S ਨੂੰ ਦੱਸ ਦਿੰਦਾ ਹੈ ਕਿ ਭਾਈ, ਮੇਰਾ ਹੁਣ ਆਹ ਐਡਰੈਸ ਦੀ ਬਜਾਏ ਹੁਣ ਮੈਂ ਇੱਥੇ ਰਹਿਣਾ, ਜਿਹੜੀਆਂ ਚਿੱਠੀਆਂ ਨੇ ਉਹ ਤੁਸੀਂ ਮੈਨੂੰ ਅੱਗੇ ਫਾਰਵਰਡ ਕਰ ਦਿਆ ਕਰੋ। ਲੇਕਿਨ U S C I S ਦਾ ਕਹਿਣਾ ਹੈਗਾ, ਉਹ ਕਹਿੰਦੇ ਜੀ ਸਾਡੇ ਵੱਲੋਂ ਭੇਜੀ ਹੋਈ ਕੋਈ ਵੀ ਚਿੱਠੀ ਫਾਰਵਰਡ ਨਹੀਂ ਹੋ ਸਕਦੀ। ਸੋ ਇਸ ਕਰਕੇ ਜਦੋਂ ਤੁਸੀਂ ਮੂਵ ਹੁੰਨੇ ਹੋ ਤਾਂ U S C I S and U S P S ਦੋਨਾਂ ਨੂੰ ਇਨਫਾਰਮ ਕਰਨਾ ਜ਼ਰੂਰੀ ਹੈ। ਤੇ ਇਹ ਜਿਹੜਾ ਰੂਲ ਹੈ, ਜਿਹੜਾ ਵੀ ਕੋਈ ਵਿਅਕਤੀ ਅਮਰੀਕਾ ਦੇ ਵਿੱਚ ਰਹਿੰਦਾ ਹੈ ਤੇ ਉਹ ਨਾਨ ਸਿਟੀਜ਼ਨ ਹੈ, ਉਹਦੇ ਉੱਪਰ ਅਪਲਾਈ ਕਰੇਗਾ। ਸੋ ਉਹਨਾਂ ਨੇ ਇਹਦੀ ਐਕਸਪਲੇਨੇਸ਼ਨ ਜਿਹੜੀ ਦਿੱਤੀ ਹੈ, ਉਹ ਕਹਿੰਦੇ ਜੇ ਤੁਸੀਂ ਇਹ ਨਹੀਂ ਕਰਦੇ ਤਾਂ ਇਹਦਾ ਅੰਜਾਮ ਸੀਰੀਅਸ ਹੋ ਸਕਦਾ ਹੈ। ਕਿਹਾ ਜੋ ਜਾ ਰਿਹਾ, ਉਹ ਕਹਿੰਦੇ ਮੰਨ ਲਓ ਕਿ ਅਸੀਂ ਤੁਹਾਨੂੰ ਕੋਈ ਨੋਟਿਸ ਭੇਜਿਆ, ਉਹ ਤੁਹਾਡੇ ਤੱਕ ਪਹੁੰਚੇਗਾ ਨਹੀਂ। ਅਸੀਂ ਤੁਹਾਡੇ ਤੋਂ ਕੋਈ ਐਕਸਟਰਾ ਐਵੀਡੈਂਸ ਮੰਗਵਾਇਆ, ਉਹ ਚਿੱਠੀ ਤੁਹਾਡੇ ਤੱਕ ਪਹੁੰਚੇਗੀ ਨਹੀਂ, ਕਿਉਂਕਿ U S P S ਨੇ ਸਾਡੀ ਚਿੱਠੀ ਅੱਗੇ ਫਾਰਵਰਡ ਕਰਨੀ ਨਹੀਂ ਹੈ। ਔਰ ਜੇ ਤੁਸੀਂ ਐਵੀਡੈਂਸ ਨਾ ਭੇਜਿਆ, ਉਹਦੇ ਬਿਨਾ ਦੇ ਉੱਤੇ ਹੋ ਸਕਦਾ ਕਿ ਅਸੀਂ ਤੁਹਾਡਾ ਕੇਸ ਡਿਨਾਈ ਕਰ ਦਈਏ। ਦੂਸਰੀ ਗੱਲ, ਉਹ ਕਹਿੰਦੇ ਅਪਾਇੰਟਮੈਂਟ ਲੈਟਰ ਤੁਹਾਨੂੰ ਭੇਜੀ, ਤੁਹਾਨੂੰ ਨਹੀਂ ਮਿਲੇਗੀ। ਜੇ ਤੁਹਾਡੇ ਕੇਸ ਦੀ ਡਿਨਾਇਲ ਜਾਂ ਅਪਰੂਵਲ ਅਸੀਂ ਤੁਹਾਨੂੰ ਭੇਜੀ ਤਾਂ ਉਹ ਵੀ ਨਹੀਂ ਮਿਲੇਗੀ, ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਕਿ ਤੁਹਾਡੇ ਕੇਸ ਦਾ ਬਣ ਕੀ ਰਿਹਾ। ਫਿਰ ਜੇ ਕਿਤੇ ਕੋਰਟ ਦੀ ਤਰੀਕ ਤੁਹਾਨੂੰ ਭੇਜੀ ਗਈ, ਤੁਸੀਂ ਕੋਰਟ ਦੇ ਵਿੱਚ ਤਰੀਕ ਤੇ ਨਹੀਂ ਪਹੁੰਚੇ ਕਿਉਂਕਿ ਤੁਹਾਨੂੰ ਚਿੱਠੀ ਨਹੀਂ ਮਿਲੀ, ਹੋ ਸਕਦਾ ਹੈ ਤੁਸੀਂ ਐਬਸੈਂਟ ਹੋ ਤੇ ਕੋਰਟ ਜਿਹੜਾ ਹੈ ਇੱਕ ਤਰਫਾ ਫੈਸਲਾ ਕਰ ਦੇ ਡਿਪੋਰਟੇਸ਼ਨ ਇਨ ਐਬਸੈਂਸੀਆ। ਜੇ ਉਹ ਵੀ ਹੋ ਜਾਂਦਾ ਤਾਂ ਤੁਹਾਨੂੰ ਉਹਦੇ ਵਿੱਚ ਤੁਹਾਡੀ ਸੁਣਵਾਈ ਕੋਈ ਨਹੀਂ ਹੋਈ ਕਿਉਂਕਿ ਤੁਹਾਡੇ ਕੋਲ ਚਿੱਠੀ ਨਹੀਂ ਪਹੁੰਚੀ ਹੈਗੀ। ਸੋ ਵੈਸੇ ਵੀ ਉਹ ਕਹਿੰਦੇ ਇਹ ਲੀਗਲ ਤੌਰ ਤੇ ਵੀ ਤੁਹਾਨੂੰ ਸਾਨੂੰ ਇਨਫਾਰਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ and it's just within ten days. ਕਿਸ ਤਰ੍ਹਾਂ ਇਹ ਚੇਂਜ ਆਫ ਐਡਰੈਸ ਅਪਲਾਈ ਕੀਤਾ ਜਾ ਸਕਦਾ ਹੈ? ਕਹਿੰਦੇ ਜੇ ਤਾਂ ਤੁਸੀਂ ਆਨਲਾਈਨ ਹੋ, ਫਿਰ ਤਾਂ ਤੁਸੀਂ ਉੱਥੇ ਚੇਂਜ ਆਫ ਐਡਰੈਸ ਦੀ ਜਿਹੜਾ ਫਾਰਮ ਹੈ ਉਹ ਫਿਲ ਕਰੋਗੇ। ਜੇ ਤੁਸੀਂ ਆਨਲਾਈਨ ਨਹੀਂ ਹੈਗੇ ਤਾਂ ਫਿਰ ਤੁਸੀਂ A R eleven form ਜਿਹੜਾ ਉਹ ਭਰੋਗੇ ਔਰ ਉਹਨੂੰ ਬਾਈ ਪੋਸਟ ਭੇਜੋਗੇ। ਹੋ ਸਕਦਾ ਡਿਲੇ ਹੋ ਜੇ, ਇਸ ਕਰਕੇ ਕੋਸ਼ਿਸ਼ ਕਰੋ ਕਿ ਆਨਲਾਈਨ ਜਿਹੜਾ ਉਹ ਐਡਰੈਸ ਚੇਂਜ ਹੋ ਸਕੇ। ਉਹਨਾਂ ਨੇ ਨਾਲ ਇਹ ਵੀ ਹਿਦਾਇਤ ਦਿੱਤੀ ਹੈ ਕਿ ਜਦੋਂ ਤੁਸੀਂ ਆਪਣਾ ਐਡਰੈਸ ਚੇਂਜ ਕਰੋ, ਜਿੰਨੇ ਵੀ ਕੇਸ ਤੁਹਾਡੇ U S C I S ਨਾਲ ਪੈਂਡਿੰਗ ਨੇ, ਉਹਨਾਂ ਸਾਰਿਆਂ ਦੇ ਰੈਫਰੈਂਸ ਨੰਬਰ ਜ਼ਰੂਰ ਭੇਜੋ ਤਾਂ ਕਿ ਹਰੇਕ ਫਾਈਲ ਦੇ ਉੱਪਰ ਤੁਹਾਡਾ ਐਡਰੈਸ ਜਿਹੜਾ ਉਹ ਅਪਡੇਟ ਕੀਤਾ ਜਾ ਸਕੇ। ਬਟ ਇਹਦੇ ਵਿੱਚ ਨਾ ਹੁਣ ਜਿਹੜਾ ਇਹ ਅਮ, ਸਾਰੀ ਨਿਊਜ਼ ਆਈ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਡਰ ਹੈ। ਉਹ ਕਹਿੰਦੇ ਸਾਡੇ ਤੋਂ ਇਹ ਐਡਰੈਸ ਤਾਂ ਮੰਗਵਾਏ ਜਾ ਰਹੇ ਨੇ ਤਾਂ ਕਿ ਇਮੀਗ੍ਰੇਸ਼ਨ ਜਿਹੜੀ ਹੈ ਉਹ ਛਾਪੇਮਾਰੀ ਜ਼ਿਆਦਾ ਕਰ ਸਕੇ ਤੇ ਉਹਨਾਂ ਨੂੰ ਪਤਾ ਹੋਵੇ ਕਿ ਅਸੀਂ ਕਿੱਥੇ ਰਹਿੰਦੇ ਆ ਤੇ ਸਾਨੂੰ ਚੱਕਣਾ ਉਹਨਾਂ ਵਾਸਤੇ ਬਹੁਤ ਜ਼ਿਆਦਾ ਸੌਖਾ ਹੋ ਜੇ, ਕਿਉਂਕਿ ਇਮੀਗ੍ਰੇਸ਼ਨ ਦੀ ਜਿਹੜੀ ਛਾਪੇਮਾਰੀ ਹੈ ਅੱਜ ਕੱਲ੍ਹ ਮਿਸਟਰ ਡੋਨਲਡ ਟਰੰਪ ਦੇ ਐਡਮਿਨਿਸਟ੍ਰੇਸ਼ਨ ਨੇ ਇਹ ਬਹੁਤ ਜ਼ਿਆਦਾ ਤੇਜ਼ ਕੀਤੀ ਹੋਈ ਹੈ। ਹਰ ਤਰੀਕੇ ਦੇ ਨਾਲ ਜਿਹੜੇ ਇਮੀਗ੍ਰੈਂਟ ਨੇ, ਜਿਨ੍ਹਾਂ ਦੇ ਕੋਲੇ ਦਸਤਾਵੇਜ਼ ਹੈ ਨਹੀਂਗੇ, ਉਹਨਾਂ ਨੂੰ ਲੱਭਿਆ ਜਾ ਰਿਹਾ, ਚਾਹੇ ਉਹ ਆਈਆਰਐਸ ਹੈ ਜਾਂ ਫਿਰ ਹੱਡ ਹੈ, ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ। ਸੋ ਬਹੁਤ ਸਾਰੇ ਲੋਕਾਂ ਦਾ ਇਹ ਕੰਸਰਨ ਹੈ ਕਿ ਇਹ ਦਸ ਦਿਨਾਂ ਦੇ ਵਿੱਚ ਵਿੱਚ ਤਾਂ ਕਰਕੇ ਸਾਡੇ ਤੋਂ ਨਵਾਂ ਐਡਰੈਸ ਮੰਗਵਾਇਆ ਜਾ ਰਿਹਾ ਹੈ ਤਾਂ ਕਿ ਸਾਨੂੰ ਛੇਤੀ ਨਾਲ ਇਮੀਗ੍ਰੇਸ਼ਨ ਜਿਹੜੀ ਹੈ ਉਹ ਲੱਭ ਸਕੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਉਹਦੇ ਬਾਰੇ ਤਾਂ ਆਪਾਂ ਹਲੇ ਕੁਝ ਕਹਿ ਨਹੀਂ ਸਕਦੇ, but it's new update on U S C I S social media.